ਸਰਸ੍ਰ ਕਲ ਕਲਿਆਣ ਟੀਵੀ ਪੰਜਾਬ ਵੇਖ ਰਹੇ ਤੁਸੀਂ ਤੇ ਬਠਿੰਡਾ ਪੁਲਿਸ ਦੇ ਵੱਲੋਂ ਅੱਜ 1 ਜੁਲਾਈ ਤੋਂ ਲਾਗੂ ਹੋਣ ਵਾਲੇ ਨਵੇਂ ਤਿੰਨ ਕਾਨੂੰਨਾਂ ਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਦਾ ਅਸਲ ਇਸ ਸਬੰਧੀ ਜਾਣਕਾਰੀ ਦੰਦਿਆ ਹੋਇਆ ਇਹ ਦੱਸਿਆ ਗਿਆ ਜਿੱਥੇ ਡੀਜੀਪੀ ਪੰਜਾਬ ਦੇ ਵੱਲੋਂ ਜੋ ਹੁਕਮ ਦਿੱਤੇ ਗਏ ਸਨ ਉਹਨਾਂ ਦੇ ਤਹਿਤ ਐਸਐਸਪੀ ਬਠਿੰਡਾ ਦੀਪਕ ਪਾਰਕ ਦੀ ਅਗਵਾਈ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਜਾਗਰੂਕ ਕੀਤਾ ਗਿਆ ਤੇ ਹਰ ਇੱਕ ਰੈਂਕ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੀ ਵੀ ਬਕਾਇਦਾ ਇਸ ਨੂੰ ਲੈ ਕੇ ਟ੍ਰੇਨਿੰਗ ਹੋਈ ਹੈ ਕਈ ਦਿਨਾਂ ਤੋਂ ਦੱਸਿਆ ਜਾ ਰਿਹਾ ਕਿ ਟ੍ਰੇਨਿੰਗ ਜਾਰੀ ਸੀ ਫਲੋਰ ਵਿਖੇ ਜਾ ਕੇ ਟ੍ਰੇਨਿੰਗ ਲਈ ਗਈ ਹੈ ਕਈ ਜਿਹੜੇ ਮੁਲਾਜ਼ਮ ਨੇ ਉਹਨਾਂ ਦੀ ਔਨਲਾਈਨ ਟ੍ਰੇਨਿੰਗ ਕਰਵਾਈ ਗਈ ਹੈ ਤਾਂ ਅੱਜ 1 ਜੁਲਾਈ ਤੋਂ ਜਿਹੜੇ ਨਵੇਂ ਇਨ ਕਾਨੂੰਨ ਲਾਗੂ ਹੋਣ ਜਾ ਰਹੇ ਨੇ ਉਸ ਨੂੰ ਲੈ ਕੇ ਐਸਐਸਪੀ ਬਠਿੰਡਾ ਦੀਪਕ ਪਾਰਕ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤਾਂ ਉਹਨਾਂ ਦਾ ਕਹਿਣਾ ਹੈ ਕਿ ਡੀਜੀਪੀ ਪੰਜਾਬ ਦੇ ਵੱਲੋਂ ਜੋ ਹੁਕਮ ਦਿੱਤੇ ਗਏ ਸਨ ਉਹ ਹੁਕਮ ਅਧੀਨ ਲੋਕਾਂ ਨੂੰ ਇਹਨਾਂ ਕਾਨੂੰਨਾਂ ਦੇ ਪ੍ਰਤੀ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਲੋਕ ਇਸ ਪ੍ਰਤੀ ਜਾਗਰੂਕ ਹੋ ਸਕਣ ਤਾਂ ਇਸ ਨੂੰ ਲੈ ਕੇ ਐਸਐਸਪੀ ਦੀਪਕ ਪਾਰਕ ਦੇ ਦੁਆਰੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਸਰ ਕਿਸ ਤਰ੍ਹਾਂ ਵੇਰ ਦਿੱਤੇ ਗਏ ਲੋਕਾਂ ਨੂੰ ਨਮੀ ਸਾਡੇ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਸਾਨੂੰ ਇਨਸਟਰਕਸ਼ਨਸ ਆਏ ਸੀਗੇ ਕਿ ਲੋਕਾਂ ਨੂੰ ਜਿਹੜਾ ਅੱਜ 1 ਜੁਲਾਈ ਤੋਂ ਨਵੇਂ 3 ਕਾਨੂੰਨ ਆਪਣੇ ਲਾਗੂ ਹੋ ਰਹੇ ਉਹਨਾਂ ਦੇ ਬਾਰੇ ਜਾਗਰੂਕ ਕੀਤਾ ਜਾਵੇ ਤਾਂ ਇਹਦੇ ਲਈ ਕਈ ਦਿਨਾਂ ਤੋਂ ਸਾਡੀ ਟ੍ਰੇਨਿੰਗ ਚੱਲ ਰਹੀ ਹੈ ਅਸੀਂ ਆਪ ਵੀ ਟ੍ਰੇਨਿੰਗ ਲੈ ਕੇ ਆਏ ਹਾਂ ਸਾਡੇ ਕਾਂਸਟੇਬਲ ਤੋਂ ਲੈ ਕੇ ਹਰ ਇੱਕ ਰੈਂਕ ਦੇ ਮੁਲਾਜ਼ਮ ਦੀ ਸਾਡੀ ਆਪਣੀ ਵੀ ਟ੍ਰੇਨਿੰਗਾਂ ਹੋਈਆਂ ਨੇ ਜਿਹਦੇ ਵਿੱਚ ਪੀਪੀਏ ਫਿਲੌਰ ਦੇ ਵਿੱਚ ਜਾ ਕੇ ਅਸੀਂ ਟ੍ਰੇਨਿੰਗ ਕੀਤੀ ਹੈ ਕਾਫੀ ਦੀ ਟ੍ਰੇਨਿੰਗ ਆਨਲਾਈਨ ਕਰਾਈ ਗਈ ਹੈ ਇਸ ਤੋਂ ਇਲਾਵਾ ਜਿਹੜਾ ਹੈਗਾ ਸਾਡੇ ਕੋਲ ਮਟੀਰੀਅਲ ਜਿਹੜਾ ਹੈਗਾ ਆਪਣੇ ਸਟੇਟ ਦਾ ਮਟੀਰੀਅਲ ਅਸੀਂ ਪੜਿਆ ਹੈ ਉਸ ਤੋਂ ਇਲਾਵਾ ਜਿਹੜੇ ਬਾਕੀ ਸਟੇਟਾਂ ਦੇ ਵਿੱਚ ਵੀ ਕੁਝ ਅੱਛਾ ਹੋ ਰਿਹਾ ਹੈ ਨੈਸ਼ਨਲ ਜਿਹੜੇ ਪੋਰਟਲਸ ਹੈਗੇ ਕੇਂਦਰ ਸਰਕਾਰ ਨੇ ਵੀ ਕਈ ਅੱਛੇ ਪੋਰਟਲ ਬਣਾਏ ਹਨ ਜਿਨ੍ਹਾਂ ਦੇ ਵਿੱਚ ਕਾਫੀ ਜਾਣਕਾਰੀ ਹੈਗੀ ਹੈ ਤੇ ਪਹਿਲਾਂ ਤੇ ਅਸੀਂ ਇਹ ਕੀਤਾ ਕਿ ਸਾਡੇ ਹੈੱਡਕੁਆਰਟਰ ਵੱਲੋਂ ਡੀਜੀਪੀ ਸਾਹਿਬ ਵੱਲੋਂ ਪੀਪੀਏ ਫਿਲਾਓ ਦੇ ਡਾਇਰੈਕਟਰ ਵੱਲੋਂ ਸਾਰਿਆਂ ਨੂੰ ਟ੍ਰੇਨ ਕਰਾਇਆ ਗਿਆ ਉਸ ਤੋਂ ਬਾਅਦ ਹੁਣ ਅੱਜ ਤੋਂ ਜਦੋਂ ਇਹ ਕਾਨੂੰਨ ਲਾਗੂ ਹੋਣੇ ਹੈ ਤੇ ਫਿਰ ਅਸੀਂ ਜਿਹੜੀ ਆਪਣੀ ਜਾਣਕਾਰੀ ਅਸੀਂ ਹਾਸਲ ਕੀਤੀ ਹੈ ਇਕੱਠੀ ਕੀਤੀ ਹੈ ਉਹ ਲੋਕਾਂ ਨਾਲ ਵੀ ਸਾਂਝੀ ਕਰਾਂਗੇ ਤਾਕੀ ਜਿਹੜੇ ਨਵੇਂ ਕਾਨੂੰਨ ਦੇ ਵਿੱਚ ਪ੍ਰਾਵਧਾਨ ਹੈਗੇ ਜਿਹੜੇ ਕਿ ਪੀਪਲ ਫ੍ਰੈਂਡਲੀ ਪ੍ਰਾਵਧਾਨ ਹੈਗੇ ਉਹਦੇ ਬਾਰੇ ਇਹਨਾਂ ਨੂੰ ਪਤਾ ਲੱਗ ਸਕੇ ਆਪਣੇ ਅਧਿਕਾਰ ਤੇ ਵਰਤੋਂ ਕਿੱਦਾਂ ਕਰਨੀ ਹੈ ਇਹਨਾਂ ਨੂੰ ਇਹ ਜਾਣਕਾਰੀ ਅਸੀਂ ਦੇਵਾਂ। ਕਿੰਨਾ ਫਰਕ ਹੈ ਪਹਿਲਾਂ ਵਾਲੇ ਕੋਰਨਾ ਧਰਾਵਾ ਦੀ ਨੀ। ਦੇਖੋ ਧਰਾਵਾ ਇੰਪੋਰਟੈਂਟ ਨਹੀਂ ਹੈ ਕਿ ਧਰਾਵਾ ਦਾ ਸੰਖਿਆ ਗਤੀ ਇੰਪੋਰਟੈਂਟ ਨਹੀਂ ਹੁੰਦੀ ਜਿਹੜੀ ਇਹਦੀ ਇੰਟੈਂਸ਼ਨ ਹੈਗੀ ਹੈ। ਉਹ ਇੰਟੈਂਸ਼ਨ ਇਹ ਹੈਗੀ ਕਿ ਜਿਹੜਾ ਕੰਪਲੇਨ ਡਿਸਪੋਜ਼ਲ ਹੈ, ਐਫਆਈਆਰ ਡਿਸਪੋਜ਼ਲ ਹੋ ਟਾਈਮਲੀ ਹੋ ਜਾਏ। ਜਿਹੜੀ ਕੋਈ ਵੀ ਇਨਵੈਸਟੀਗੇਸ਼ਨ ਹੁੰਦੀ ਉਹਦੇ ਦੌਰਾਨ ਜਦੋਂ ਆਪਾਂ ਸਟੇਟਮੈਂਟ ਲੈ ਰਹੇ ਹਾਂ, ਕੋਈ ਰਿਕਵਰੀ ਉਤੇ ਰਿਕਾਰਡਿੰਗ ਹੋ ਜਾਏ ਸਾਰਾ ਜਿਹੜਾ ਕਾਫੀ ਸਾਰਾ ਕੰਮ ਜਿਹੜਾ ਹੈਗਾ ਉਹ ਇਲੈਕਟ੍ਰੋਨਿਕ ਮਾਧਿਅਮ ਦੇ ਨਾਲ ਕਰਨ ਦਾ ਇਹਦੇ ਵਿੱਚ ਹੈਗਾ ਤਾਂ ਕਿ ਜਿਹੜੀ ਆਪਣੀ ਪੁਲਿਸਿੰਗ ਹੈ ਉਹਨੂੰ ਇਹ ਪੁਰਾਣੇ ਲਾਜ਼ ਹੈਗੇ ਅੰਗਰੇਜ਼ਾਂ ਦੇ ਜਮਾਨੇ ਦੇ ਕਾਨੂੰਨ ਸੀਗੇ ਇਹਨਾਂ ਨੂੰ ਮਾਡਰਨ ਜਮਾਨੇ ਦੀ ਉਮੀਦਨਾ ਦੇ ਹਿਸਾਬ ਨਾਲ ਚੇਂਜ ਕਰਕੇ ਆਪਾਂ ਪੁਲਿਸ ਨੂੰ ਵੀ ਮਾਡਰਨ ਕਰੀਏ ਤੇ ਲੋਕਾਂ ਦੀ ਜਿਹੜੀ ਐਕਸਪੈਕਟੇਸ਼ਨ ਹੈਗੀ ਹੈ ਉਹਨੂੰ ਵੀ ਮੀਟ FIR ਦੇ ਵਿੱਚ ਕੋਈ ਵੀ ਵਿਅਕਤੀ ਜੋ ਹੈ ਉਹ ਆਪਣੇ ਆਨਲਾਈਨ ਹੀ ਰਜਿਸਟਰ ਕਰ ਸਕਦਾ ਹੈ ਕੰਪਲੇਂਟ ਉਸ ਤੋਂ ਬਾਅਦ 3 ਦਿਨ ਦੇ ਅੰਦਰ ਅੰਦਰ ਉਹਨੂੰ ਸਾਈਨ ਕਰਨੇ ਹੁੰਦੇ ਜਦੋਂ ਸਿਗਨੇਚਰ ਕਰ ਦਿੰਦਾ ਹੈ ਤੇ ਫਿਰ ਉਹ ਜਿਹੜਾ ਕਾਗਨੀਜ਼ੇਬਲ ਅਫੈਂਸ ਦੇ ਵਿੱਚ FIR ਦਾ ਪ੍ਰੋਸੀਜਰ ਹੈ ਉਸੇ ਤਰੀਕੇ ਨਾਲ ਚੱਲਦਾ ਹੈ ਹਾਂਜੀ ਲੇਡੀਆਂ ਲਈ ਜਿਹੜੇ ਹੈਗੇ ਸਪੈਸ਼ਲ ਪ੍ਰੋਵੀਜ਼ਨ ਲਾਏ ਗਏ ਹਨ ਉਹਦੇ ਵਿੱਚ ਜਦੋਂ ਉਹਨਾਂ ਦੀ ਪੁਲਿਸ ਦੇ ਜਿਹੜੇ ਬਿਆਨ ਹੋਣੇ ਪੁਲਿਸ ਦੇ ਸਾਹਮਣੇ ਉਸ ਤੋਂ ਲੈ ਕੇ ਜਿਹੜੇ ਮੈਜਿਸਟ੍ਰੇਟ ਦੇ ਸਾਹਮਣੇ ਵੀ ਉਹਨਾਂ ਦੀ ਕਾਰਵਾਈ ਹੋਣੀ ਹੈ ਲੀਗਲ ਜਿਹੜਾ ਅੱਗੇ ਕੋਰਟ ਦੇ ਵਿੱਚ ਚੱਲਣਾ ਉਹ ਕਾਫੀ ਔਮਨ ਫ੍ਰੈਂਡਲੀ ਕਰ ਦਿੱਤਾ ਗਿਆ ਹੈ ਵੱਡੀ ਚੇਂਜਿੰਗ ਤੁਹਾਨੂੰ ਕੀ ਲੱਗਦੀ ਹੈ ਪੁਰਾਣੇ ਐਕਟ ਦੀ ਗੱਲ ਕਰੀਏ ਜਾਂ ਹੁਣ ਵਾਲੀ ਦੀ ਕਰੀਏ ਵੱਡੀ ਚੇਂਜ ਕਿਹੜੀ ਸਮੇਂ ਦੀ ਲੋਡ ਸੀ ਕਿ ਜਿਹੜੀ ਹੁਣ ਮਿੱਥੀ ਹੋ ਗਈ ਹੈ ਵੱਡੀ ਦੇਖੋ ਮੈਂ ਤਾਂ ਸਮਝਦਾ ਕਿ ਜਿਹੜੇ ਆਪਣੇ ਪੀਪਲ ਫ੍ਰੈਂਡਲੀ ਜੋ ਵੀ ਚੀਜ਼ ਆਈ ਹੈ ਲੋਕਾਂ ਨੂੰ ਜਿਹੜੀ ਸਹੂਲਤ ਮਿਲਦੀ ਹੈ ਕਿ ਕੋਈ ਬੰਦਾ ਕੋਈ ਵਿਅਕਤੀ ਬਹਿ ਕੇ ਔਨਲਾਈਨ ਆਪਣੀ ਐਫ ਆਰ ਦਰਜ ਕਰਾ ਸਕਦਾ ਹੈ ਭੇਜ ਸਕਦਾ ਹੈ ਬਾਅਦ ਚੋਂ ਉਹਨੂੰ ਸਾਈਨ ਕਰ ਸਕਦਾ ਹੈ ਔਮਨ ਫ੍ਰੈਂਡਲੀ ਬਣਾਇਆ ਗਿਆ ਉਸ ਤੋਂ ਬਾਅਦ ਕੁਝ ਆਫੈਂਸਸ ਦੇ ਵਿੱਚ ਜਿਹੜਾ ਹੈਗਾ ਇਹ ਕਿਹਾ ਗਿਆ ਹੈ ਕਿ ਅਰੈਸਟ ਜਿਹੜੀ ਹੈਗੀ ਹੈ ਉਹ ਡੀ ਐਸ ਪੀ ਨੂੰ ਪੁੱਛਤੀ ਕੀਤੀ ਜਾਏਗੀ ਉਸ ਤੋਂ ਇਲਾਵਾ ਨਹੀਂ ਜੇ ਜਿਹਦੀ ਇਨਕੁਆਰੀ ਹੈਗੀ ਹੈ ਜਿਹਨੂੰ ਕਿ ਆਪਾਂ ਇਨਕੁਆਰੀ ਆਪਣੇ ਕਹਿੰਦੇ ਆ ਉਹ ਇਨਕੁਆਰੀ 14 ਦਿਨ ਦੇ ਅੰਦਰ ਨਰ ਕੰਪਲੀਟ ਕਰਨ ਦਾ ਵੀ ਪ੍ਰਾਵਧਾਨ ਆਇਆ ਇਹ ਤਾਂ ਲੋਕਾਂ ਦੇ ਜਿਹੜੇ ਹੈਗੇ ਲੋਕਾਂ ਲਈ ਉਹਨਾਂ ਦੇ ਸਹੂਲਤ ਲਈ ਬੜੇ ਅੱਛੇ ਹੈਗੇ ਸਾਡੀ ਜਿਹੜੀ ਪੁਲਿਸ ਮੈਗਨੇ ਦੀ ਗੱਲ ਕਰੀਏ ਤਾਂ ਜਿਵੇਂ ਔਨਲਾਈਨ ਸਿਸਟਮ ਆ ਗਿਆ ਕਿ ਸਾਰੀ ਚੀਜ਼ ਜਿਹੜੀ ਹੈਗੀ ਅਸੀਂ ਔਨਲਾਈਨ ਟਰਾਂਸਫਰ ਕਰ ਸਕਦੇ ਆ ਜਿਹੜਾ ਅਸੀਂ ਰਿਕਾਰਡ ਬਣਾਵਾਂਗੇ ਇੱਕ ਜਿਹੜੀ ਐਪ ਤਿਆਰ ਕੀਤੀ ਗਈ ਹੈ ਉਹਦੇ ਵਿੱਚ ਅਸੀਂ ਆਡੀਓ ਵੀਡੀਓ ਰਿਕਾਰਡ ਕਰਾਂਗੇ ਉਹ ਆਪੇ ਅੱਗੇ ਔਨਲਾਈਨ ਟਰਾਂਸਮਿਟ ਹੋ ਜਾਏਗਾ ਜਿਹੜਾ ਚਲਾਨ ਹੈਗਾ ਉਹਨੂੰ ਵੀ ਅਸੀਂ ਤੇ ਜਿਹੜੀ ਚੀਜ਼ ਹੈਗੀ ਸਾਡੀ ਫੋਰਸ ਨੂੰ ਵੀ ਮਾਡਰਨਾਈਜ਼ ਕਰਨ ਗਈਆਂ ਤੇ ਸਾਨੂੰ ਵੀ ਇਹਦੀ ਕਾਫੀ ਹੈਲਪ ਮਿਲੇਗੀ ਇਸ ਤੋਂ ਇਲਾਵਾ ਜਿਹੜੇ ਆਫੈਂਸਸ ਹੈਗੇ ਉਹਦੇ ਵਿੱਚ ਜਿਹੜੇ ਕਿ ਆਰਗੇਨਾਈਜ਼ ਕ੍ਰਿਮੀਨਲਸ ਹੈਗੇ ਆਰਗੇਨਾਈਜ਼ ਕ੍ਰਾਈਮ ਨੂੰ ਡਿਫਾਈਨ ਕੀਤਾ ਗਿਆ ਹੈ ਪੈਟੀ ਆਰਗੇਨਾਈਜ਼ ਕ੍ਰਿਮੀਨਲ ਜਿਹੜੇ ਹੈਗੇ ਜਿਹੜੇ ਕੋਈ ਸਨੇਚਰਾਂ ਦੇ ਗੈਂਗ ਕੰਮ ਕਰਦੇ ਆ ਕੋਈ ਐਗਜ਼ਾਮਨ ਦੇ ਐਗਜ਼ਾਮੀਨੇਸ਼ਨ ਦੇ ਪੇਪਰ ਲੀਕ ਕਰਨ ਲਈ ਗੈਂਗ ਕੰਮ ਕਰਦੇ ਆ ਉਹਨਾਂ ਦੀ ਨਵੀਂ ਪਰਿਭਾਸ਼ਾ ਦੇ ਵਿੱਚ ਪਾਈ ਗਈ ਹੈ ਇਸ ਤੋਂ ਇਲਾਵਾ ਕਈ ਹੋਰ ਆਫੈਂਸਸ ਜਿਹੋ ਜਿਹੜੇ ਆਇਡੈਂਟੀਫਾਈ ਕੀਤੇ ਨੇ ਜਿਦੇ ਵਿੱਚ ਕੀ ਹੁਣ ਤੱਕ ਤਾਂ ਅਸੀਂ ਸਿਰਫ ਐਨਡੀਪੀਐਸ ਦੇ ਕੇਸਾਂ ਦੇ ਵਿੱਚ ਪ੍ਰੋਪਰਟੀ ਅਟੈਚਮੈਂਟ ਦੀ ਗੱਲ ਕਰਦੇ ਸੀਗੇ ਹੁਣ ਕਾਫੀ ਸਾਰੇ ਕੇਸਾਂ ਦੇ ਵਿੱਚ ਜਿਹੜੇ ਦੋਸ਼ੀ ਹੈਗੇ ਆ ਉਹਨਾਂ ਦੀ ਪ੍ਰੋਪਰਟੀ ਅਟੈਚ ਕਰਕੇ ਫਾਈਨੈਂਸ਼ੀ ਉਹਨਾਂ ਨੂੰ ਅਸੀਂ ਫਾਈਨੈਂਸ਼ੀਲੀ ਹਰਟ ਕਰ ਸਕਦੇ ਹਾਂ ਮੀਨ ਪ੍ਰਾਈਮਰੀ ਲੇਕਿਨ ਸਾਈਬਰ ਕ੍ਰਾਈਮ ਬਹੁਤ ਜ਼ਿਆਦਾ ਹੋ ਰਿਹਾ ਹੈ ਜਿਹੜੇ ਨਾਲ ਤੋੜ ਕੇ ਕਰਤਾਂਗੇ ਸਾਈਬਰ ਕ੍ਰਾਈਮ ਲਾ ਜਿਹੜਾ ਹੈਗਾ ਆਲਰੇਡੀ ਨਵਾਂ ਲਾ ਹੈਗਾ ਤੇ ਰੀਸੈਂਟਲੀ ਉਹ ਅਮੈਂਡ ਹੋਇਆ ਵੀ ਸੀਗਾ ਸੋ ਇਟ ਇਜ਼ ਅ ਕੰਪੈਰੀਟਿਵਲੀ ਨਿਊ ਲਾਅ ਜਿਹੜਾ ਇਹ ਹੈਗਾ ਇਹ ਤਾਂ ਬੇਸਿਕਲੀ ਕੋਸ਼ਿਸ਼ ਹੈ ਕਿ ਜਿਹੜੇ ਨਵੇਂ ਲਾਅਸ ਹੈਗੇ ਉਹਦੇ ਬਰਾਬਰ ਆਪਾਂ ਪੁਰਾਣੇ ਲਾਅਸ ਨੂੰ ਲੈ ਲਈਏ